Shubman Gill ਨਹੀਂ ਬਲਕਿ ਇਸ Actor ਨੂੰ Date ਕਰ ਰਹੀ ਹੈ ਸਚਿਨ Tendulkar ਦੀ ਧੀ। Social Media ਉੱਤੇ ਅਫੇਅਰਸ ਦੀਆਂ ਛਿੜੀਆਂ ਨੇ ਚਰਚਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Sara Tendulkar ਦੀ, ਜੋ ਕਿ ਇਨੇ ਦਿਨੀ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ। ਪਹਿਲੇ ਉਹਨਾਂ ਦਾ ਨਾਮ ਹੈ ਇੰਡੀਅਨ ਕ੍ਰਿਕਟਰ Shubman Gill ਦੇ ਨਾਲ ਕਾਫੀ ਜੁੜ ਰਿਹਾ ਸੀ, ਜਿੱਥੇ ਉਹਨਾਂ ਦਾ ਕਿਹਾ ਜਾ ਰਿਹਾ ਸੀ ਕਿ ਅਫੇਅਰ ਚੱਲ ਰਿਹਾ, ਜਿਸ ਕਰਕੇ ਹਮੇਸ਼ਾ Sara Tendulkar ਸਟੇਡੀਅਮ ਪਹੁੰਚਦੀ ਹੈ ਮੈਚ ਵੇਖਣ ਦੇ ਲਈ। ਤਾਂ ਉੱਥੇ ਦੱਸ ਦਈਏ ਕਿ Shubman Gill ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਕਲੈਰਿਟੀ ਦੇ ਦਿੱਤੀ ਗਈ ਸੀ ਕਿ ਉਹ ਪਿਛਲੇ ਤਿੰਨ ਸਾਲਾਂ ਤੋਂ ਸਿੰਗਲ ਚੱਲ ਰਹੇ ਨੇ ਤੇ ਇਸੇ ਵਿਚਾਲੇ ਹੁਣ Sara Tendulkar ਦਾ ਨਾਮ ਇੱਕ Bollywood Actor ਦੇ ਨਾਲ ਜੁੜ ਰਿਹਾ, ਜਿਸ ਕਰਕੇ ਉਹ ਕਾਫੀ ਜ਼ਿਆਦਾ ਸੁਰਖੀਆਂ ਵੀ ਬਟੋਰੇ ਨੇ। ਦੱਸ ਦਈਏ ਕਿ ਉਹਨਾਂ ਦੇ ਅਫੇਅਰ ਦੀਆਂ ਖਬਰਾਂ ਦੇ ਨਾਲ Social Media ਦਾ ਬਾਜ਼ਾਰ ਪੂਰੇ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਕਿਹਾ ਜਾ ਰਿਹਾ ਹੈ ਕਿ ਉਹ Bollywood Actor Siddhant Chaturvedi ਨੂੰ Date ਕਰ ਰਹੀ ਹੈ। Siddhant Chaturvedi ਦੀ ਗੱਲ ਕਰੀਏ ਤੇ ਉਹਨਾਂ ਨੂੰ ਇੱਕ ਇੰਟਰਵਿਊ ਦਿੱਤਾ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹ ਅਠਾਰਾਂ ਉੱਨੀ ਸਾਲ ਦੇ ਸਨ ਤਾਂ ਉਹਨਾਂ ਦਾ ਇੱਕ ਰਿਲੇਸ਼ਨਸ਼ਿਪ ਸੀ, ਜੋ ਕਿ ਪਿੱਛੇ ਚਾਰ ਸਾਲ ਤੱਕ ਚੱਲਿਆ ਸੀਗਾ, ਪਰ ਉਸੇ ਦੌਰਾਨ ਉਹਨਾਂ ਦਾ ਧਿਆਨ ਕਰੀਅਰ ਉੱਤੇ ਵੀ ਸੀਗਾ, ਜਿਸ ਕਰਕੇ ਉਹ ਸੀਏ ਦੀ ਪੜ੍ਹਾਈ ਵੀ ਕਰ ਰਹੇ ਸੀਗੇ ਤੇ ਇਹ ਰਿਸ਼ਤਾ ਜ਼ਿਆਦਾ ਦੇਰ ਨਹੀਂ ਚੱਲ ਸਕਿਆ। ਤੇ ਉੱਥੇ ਹੀ ਹੁਣ ਉਹਨਾਂ ਦਾ ਨਾਮ Sara Tendulkar ਦੇ ਨਾਲ ਜੁੜ ਰਿਹਾ। ਦੱਸ ਦਈਏ ਕਿ ਇੰਡਸਟਰੀ ਦੇ ਜੁੜੇ ਸੋਰਸਸ ਦਾ ਕਹਿਣਾ ਹੈ ਕਿ ਦੋਵਾਂ ਨੂੰ ਕਈ ਵਾਰ ਇਕੱਠਿਆਂ ਦੇਖਿਆ ਜਾ ਚੁੱਕਿਆ ਅਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਜ਼ਿਆਦਾ ਡੀਪ ਡਾਊਨ ਹੁੰਦਾ ਜਾ ਰਿਹਾ। ਸੂਤਰਾਂ ਦਾ ਕਹਿਣਾ ਹੈ ਕਿ ਰਿਸ਼ਤਾ ਅਜੇ ਸਟਾਰਟਿੰਗ ਦੇ ਪੜਾਵ ਦੇ ਉੱਤੇ ਹੈ, ਇਸ ਲਈ ਦੋਵਾਂ ਦੇ ਵੱਲੋਂ ਇਸ ਨੂੰ ਅਫੀਸ਼ੀਅਲ ਨਹੀਂ ਕੀਤਾ ਗਿਆ। ਦੱਸ ਦਈਏ ਕਿ Sara Tendulkar ਦਾ ਪਹਿਲਾ ਨਾਮ ਨੌਜਵਾਨ ਕ੍ਰਿਕਟਰ Shubman Gill ਦੇ ਨਾਲ ਜੁੜਿਆ ਸੀ। ਦੋਵਾਂ ਦੀਆਂ Social Media ਉੱਤੇ ਕਾਫੀ ਤਸਵੀਰਾਂ ਵੀ ਵਾਇਰਲ ਹੁੰਦੀਆਂ ਸੀ। ਹਾਲਾਂਕਿ ਉਦੋਂ ਵੀ ਉਹਨਾਂ ਦੇ ਵੱਲੋਂ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਕੁਝ ਵੀ ਅਫੀਸ਼ੀਅਲ ਨਹੀਂ ਕੀਤਾ ਗਿਆ ਸੀ ਤੇ ਹੁਣ Bollywood Actor Siddhant Chaturvedi ਦੇ ਨਾਲ Sara Tendulkar ਦੇ ਰਿਲੇਸ਼ਨਸ਼ਿਪ ਦੇ rumors ਆ ਰਹੇ ਨੇ। ਹਾਲਾਂਕਿ ਇਹਨਾਂ ਦੇ ਵੱਲੋਂ ਅਫੀਸ਼ੀਅਲ ਨਹੀਂ ਕੀਤਾ ਗਿਆ, ਪਰ Bollywood ਦੇ ਸੋਰਸਸ ਦਾ ਕਹਿਣਾ ਹੈ ਕਿ ਇੱਕ ਕਪਲ ਜੋ ਹੈ ਇੱਕ ਦੂਸਰੇ ਨੂੰ Date ਕਰ ਰਿਹਾ ਤੇ ਇਹਨਾਂ ਦੇ ਵੱਲੋਂ ਹਾਲੇ ਪ੍ਰਾਈਵੇਸੀ ਜੋ ਆਪਣੇ ਰਿਲੇਸ਼ਨਸ਼ਿਪ ਦੇ ਉੱਤੇ ਰੱਖੀ ਗਈ ਹੈ, ਕਿਉਂਕਿ ਹਾਲੇ ਸਟਾਰਟਿੰਗ ਦੇ ਸਟੇਜ ਦੇ ਉੱਤੇ ਇਹ ਕਪਲ ਜੋ ਆ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Sara Tendulkar ਦੀ, ਜੋ ਕਿ ਇਨੇ ਦਿਨੀ ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ। ਪਹਿਲੇ ਉਹਨਾਂ ਦਾ ਨਾਮ ਹੈ ਇੰਡੀਅਨ ਕ੍ਰਿਕਟਰ Shubman Gill ਦੇ ਨਾਲ ਕਾਫੀ ਜੁੜ ਰਿਹਾ ਸੀ, ਜਿੱਥੇ ਉਹਨਾਂ ਦਾ ਕਿਹਾ ਜਾ ਰਿਹਾ ਸੀ ਕਿ ਅਫੇਅਰ ਚੱਲ ਰਿਹਾ, ਜਿਸ ਕਰਕੇ ਹਮੇਸ਼ਾ Sara Tendulkar ਸਟੇਡੀਅਮ ਪਹੁੰਚਦੀ ਹੈ ਮੈਚ ਵੇਖਣ ਦੇ ਲਈ। ਤਾਂ ਉੱਥੇ ਦੱਸ ਦਈਏ ਕਿ Shubman Gill ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਕਲੈਰਿਟੀ ਦੇ ਦਿੱਤੀ ਗਈ ਸੀ ਕਿ ਉਹ ਪਿਛਲੇ ਤਿੰਨ ਸਾਲਾਂ ਤੋਂ ਸਿੰਗਲ ਚੱਲ ਰਹੇ ਨੇ ਤੇ ਇਸੇ ਵਿਚਾਲੇ ਹੁਣ Sara Tendulkar ਦਾ ਨਾਮ ਇੱਕ Bollywood Actor ਦੇ ਨਾਲ ਜੁੜ ਰਿਹਾ, ਜਿਸ ਕਰਕੇ ਉਹ ਕਾਫੀ ਜ਼ਿਆਦਾ ਸੁਰਖੀਆਂ ਵੀ ਬਟੋਰੇ ਨੇ। ਦੱਸ ਦਈਏ ਕਿ ਉਹਨਾਂ ਦੇ ਅਫੇਅਰ ਦੀਆਂ ਖਬਰਾਂ ਦੇ ਨਾਲ Social Media ਦਾ ਬਾਜ਼ਾਰ ਪੂਰੇ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਕਿਹਾ ਜਾ ਰਿਹਾ ਹੈ ਕਿ ਉਹ Bollywood Actor Siddhant Chaturvedi ਨੂੰ Date ਕਰ ਰਹੀ ਹੈ।
Siddhant Chaturvedi ਦੀ ਗੱਲ ਕਰੀਏ ਤੇ ਉਹਨਾਂ ਨੂੰ ਇੱਕ ਇੰਟਰਵਿਊ ਦਿੱਤਾ ਸੀ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹ ਅਠਾਰਾਂ ਉੱਨੀ ਸਾਲ ਦੇ ਸਨ ਤਾਂ ਉਹਨਾਂ ਦਾ ਇੱਕ ਰਿਲੇਸ਼ਨਸ਼ਿਪ ਸੀ, ਜੋ ਕਿ ਪਿੱਛੇ ਚਾਰ ਸਾਲ ਤੱਕ ਚੱਲਿਆ ਸੀਗਾ, ਪਰ ਉਸੇ ਦੌਰਾਨ ਉਹਨਾਂ ਦਾ ਧਿਆਨ ਕਰੀਅਰ ਉੱਤੇ ਵੀ ਸੀਗਾ, ਜਿਸ ਕਰਕੇ ਉਹ ਸੀਏ ਦੀ ਪੜ੍ਹਾਈ ਵੀ ਕਰ ਰਹੇ ਸੀਗੇ ਤੇ ਇਹ ਰਿਸ਼ਤਾ ਜ਼ਿਆਦਾ ਦੇਰ ਨਹੀਂ ਚੱਲ ਸਕਿਆ। ਤੇ ਉੱਥੇ ਹੀ ਹੁਣ ਉਹਨਾਂ ਦਾ ਨਾਮ Sara Tendulkar ਦੇ ਨਾਲ ਜੁੜ ਰਿਹਾ। ਦੱਸ ਦਈਏ ਕਿ ਇੰਡਸਟਰੀ ਦੇ ਜੁੜੇ ਸੋਰਸਸ ਦਾ ਕਹਿਣਾ ਹੈ ਕਿ ਦੋਵਾਂ ਨੂੰ ਕਈ ਵਾਰ ਇਕੱਠਿਆਂ ਦੇਖਿਆ ਜਾ ਚੁੱਕਿਆ ਅਤੇ ਉਹਨਾਂ ਦਾ ਰਿਸ਼ਤਾ ਹੋਰ ਵੀ ਜ਼ਿਆਦਾ ਡੀਪ ਡਾਊਨ ਹੁੰਦਾ ਜਾ ਰਿਹਾ। ਸੂਤਰਾਂ ਦਾ ਕਹਿਣਾ ਹੈ ਕਿ ਰਿਸ਼ਤਾ ਅਜੇ ਸਟਾਰਟਿੰਗ ਦੇ ਪੜਾਵ ਦੇ ਉੱਤੇ ਹੈ, ਇਸ ਲਈ ਦੋਵਾਂ ਦੇ ਵੱਲੋਂ ਇਸ ਨੂੰ ਅਫੀਸ਼ੀਅਲ ਨਹੀਂ ਕੀਤਾ ਗਿਆ। ਦੱਸ ਦਈਏ ਕਿ Sara Tendulkar ਦਾ ਪਹਿਲਾ ਨਾਮ ਨੌਜਵਾਨ ਕ੍ਰਿਕਟਰ Shubman Gill ਦੇ ਨਾਲ ਜੁੜਿਆ ਸੀ। ਦੋਵਾਂ ਦੀਆਂ Social Media ਉੱਤੇ ਕਾਫੀ ਤਸਵੀਰਾਂ ਵੀ ਵਾਇਰਲ ਹੁੰਦੀਆਂ ਸੀ। ਹਾਲਾਂਕਿ ਉਦੋਂ ਵੀ ਉਹਨਾਂ ਦੇ ਵੱਲੋਂ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਕੁਝ ਵੀ ਅਫੀਸ਼ੀਅਲ ਨਹੀਂ ਕੀਤਾ ਗਿਆ ਸੀ ਤੇ ਹੁਣ Bollywood Actor Siddhant Chaturvedi ਦੇ ਨਾਲ Sara Tendulkar ਦੇ ਰਿਲੇਸ਼ਨਸ਼ਿਪ ਦੇ rumors ਆ ਰਹੇ ਨੇ। ਹਾਲਾਂਕਿ ਇਹਨਾਂ ਦੇ ਵੱਲੋਂ ਅਫੀਸ਼ੀਅਲ ਨਹੀਂ ਕੀਤਾ ਗਿਆ, ਪਰ Bollywood ਦੇ ਸੋਰਸਸ ਦਾ ਕਹਿਣਾ ਹੈ ਕਿ ਇੱਕ ਕਪਲ ਜੋ ਹੈ ਇੱਕ ਦੂਸਰੇ ਨੂੰ ਡੇਟ ਕਰ ਰਿਹਾ ਤੇ ਇਹਨਾਂ ਦੇ ਵੱਲੋਂ ਹਾਲੇ ਪ੍ਰਾਈਵੇਸੀ ਜੋ ਆਪਣੇ ਰਿਲੇਸ਼ਨਸ਼ਿਪ ਦੇ ਉੱਤੇ ਰੱਖੀ ਗਈ ਹੈ, ਕਿਉਂਕਿ ਹਾਲੇ ਸਟਾਰਟਿੰਗ ਦੇ ਸਟੇਜ ਦੇ ਉੱਤੇ ਇਹ ਕਪਲ ਜੋ ਆ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਜਾ ਰਿਹਾ ਹੈ।